ਐਡਾ ਧੱਕਾ ਪੰਜਾਬ ਦੇ ਲੋਕ ਨਹੀਂ ਬਰਦਾਸ਼ਤ ਕਰਨਗੇ ਜੀ। ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ, ਤੁਹਾਡੇ ਰਹਿ ਗਏ ਆ ਸਾਲ। ਸਾਲ ਵੀ ਮੈਨੂੰ ਲੱਗਦਾ ਪਹਿਲੇ ਤਾਂ 11 ਤਰੀਕ ਨੂੰ ਦੇਖਿਓ ਤੁਹਾਡਾ ਭੋਗ ਪੈਂਦਾ ਤਰਨ ਤਾਰਨ ਚ। ਦੇਖੋ, ਝਾੜੂ ਵਾਲਿਆਂ ਦਾ ਦਿਮਾਗ ਇੰਨਾ ਖਰਾਬ ਹੋ ਗਿਆ, ਆਹ ਸੋਚਦੇ ਆ ਕਿ ਅਸੀਂ ਮੁੱਖ ਮੰਤਰੀ ਬਣ ਗਏ, ਅਸੀਂ ਪੰਜਾਬ ਦੀਆਂ ਸਾਰੀਆਂ ਹੀ ਕਾਨੂੰਨ ਦੀ ਧੱਜੀਆਂ ਉਡਾਈ ਜਾਂਦੇ ਆ। ਅੱਜ ਪ੍ਰੈਸ ਦੀ ਸਾਰੇ ਅਖਬਾਰ ਇਹਨਾਂ ਨੇ ਚੱਕ ਲਏ ਜੀ, ਕਿਉਂਕਿ ਖਬਰ ਉਹਨਾਂ ਦੀ ਚਾਹੁੰਦੇ ਕਿ ਸਾਡੇ ਖਿਲਾਫ ਨਾ ਕੋਈ ਲਿਖੇ ਜੀ। ਐਡਾ ਧੱਕਾ ਪੰਜਾਬ ਦੇ ਲੋਕ ਨਹੀਂ ਬਰਦਾਸ਼ਤ ਕਰਨਗੇ ਜੀ। ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ, ਤੁਹਾਡੇ ਰਹਿ ਗਏ ਆ ਸਾਲ। ਸਾਲ ਵੀ ਮੈਨੂੰ ਲੱਗਦਾ ਪਹਿਲੇ ਤਾਂ 11 ਤਰੀਕ ਨੂੰ ਦੇਖਿਓ ਤੁਹਾਡਾ ਭੋਗ ਪੈਂਦਾ ਤਰਨ ਤਾਰਨ ਚ। ਮੈਂ ਸਟਰੋਂਗਲੀ ਕੰਡੈਮ ਕਰਦਾ, ਇਹ ਜਿਹੀ ਧੱਕੇਸ਼ਾਹੀ ਪੰਜਾਬ 'ਚ ਨਹੀਂ ਚੱਲਣ ਦੇਵਾਂਗੇ। ਮੈਂ ਪ੍ਰੈਸ ਦੇ ਨਾਲ ਖੜਾ, ਪ੍ਰੈਸ ਦੀ ਆਜ਼ਾਦੀ ਦੇ ਨਾਲ ਅਸੀਂ ਖੜੇ ਹਾਂ। ਦੇਖੋ, ਝਾੜੂ ਵਾਲਿਆਂ ਦਾ ਦਿਮਾਗ ਇੰਨਾ ਖਰਾਬ ਹੋ ਗਿਆ, ਆਹ ਸੋਚਦੇ ਆ ਕਿ ਅਸੀਂ ਮੁੱਖ ਮੰਤਰੀ ਬਣ ਗਏ, ਅਸੀਂ ਪੰਜਾਬ ਦੀਆਂ ਸਾਰੀਆਂ ਹੀ ਕਾਨੂੰਨ ਦੀ ਧੱਜੀਆਂ ਉਡਾਈ ਜਾਂਦੇ ਆ। ਅੱਜ ਪ੍ਰੈਸ ਦੀ ਸਾਰੇ ਅਖਬਾਰ ਇਹਨਾਂ ਨੇ ਚੱਕ ਲਏ ਜੀ, ਕਿਉਂਕਿ ਖਬਰ ਉਹਨਾਂ ਦੀ ਚਾਹੁੰਦੇ ਕਿ ਸਾਡੇ ਖਿਲਾਫ ਨਾ ਕੋਈ ਲਿਖੇ ਜੀ। ਐਡਾ ਧੱਕਾ ਪੰਜਾਬ ਦੇ ਲੋਕ ਨਹੀਂ ਬਰਦਾਸ਼ਤ ਕਰਨਗੇ ਜੀ। ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ, ਤੁਹਾਡੇ ਰਹਿ ਗਏ ਆ ਸਾਲ। ਸਾਲ ਵੀ ਮੈਨੂੰ ਲੱਗਦਾ ਪਹਿਲੇ ਤਾਂ 11 ਤਰੀਕ ਨੂੰ ਦੇਖਿਓ ਤੁਹਾਡਾ ਭੋਗ ਪੈਂਦਾ ਤਰਨ ਤਾਰਨ ਚ। ਮੈਂ ਸਟਰੋਂਗਲੀ ਕੰਡੈਮ ਕਰਦਾ, ਇਹ ਜਿਹੀ ਧੱਕੇਸ਼ਾਹੀ ਪੰਜਾਬ 'ਚ ਨਹੀਂ ਚੱਲਣ ਦੇਵਾਂਗੇ। ਮੈਂ ਪ੍ਰੈਸ ਦੇ ਨਾਲ ਖੜਾ, ਪ੍ਰੈਸ ਦੀ ਆਜ਼ਾਦੀ ਦੇ ਨਾਲ ਅਸੀਂ ਖੜੇ ਹਾਂ। ਦੇਖੋ, ਝਾੜੂ ਵਾਲਿਆਂ ਦਾ ਦਿਮਾਗ ਇੰਨਾ ਖਰਾਬ ਹੋ ਗਿਆ, ਆਹ ਸੋਚਦੇ ਆ ਕਿ ਅਸੀਂ ਮੁੱਖ ਮੰਤਰੀ ਬਣ ਗਏ, ਅਸੀਂ ਪੰਜਾਬ ਦੀਆਂ ਸਾਰੀਆਂ ਹੀ ਕਾਨੂੰਨ ਦੀ ਧੱਜੀਆਂ ਉਡਾਈ ਜਾਂਦੇ ਆ। ਅੱਜ ਪ੍ਰੈਸ ਦੀ ਸਾਰੇ ਅਖਬਾਰ ਇਹਨਾਂ ਨੇ ਚੱਕ ਲਏ ਜੀ, ਕਿਉਂਕਿ ਖਬਰ ਉਹਨਾਂ ਦੀ ਚਾਹੁੰਦੇ ਕਿ ਸਾਡੇ ਖਿਲਾਫ ਨਾ ਕੋਈ ਲਿਖੇ ਜੀ। ਐਡਾ ਧੱਕਾ ਪੰਜਾਬ ਦੇ ਲੋਕ ਨਹੀਂ ਬਰਦਾਸ਼ਤ ਕਰਨਗੇ ਜੀ। ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ, ਤੁਹਾਡੇ ਰਹਿ ਗਏ ਆ ਸਾਲ। ਸਾਲ ਵੀ ਮੈਨੂੰ ਲੱਗਦਾ ਪਹਿਲੇ ਤਾਂ 11 ਤਰੀਕ ਨੂੰ ਦੇਖਿਓ ਤੁਹਾਡਾ ਭੋਗ ਪੈਂਦਾ ਤਰਨ ਤਾਰਨ ਚ। ਮੈਂ ਸਟਰੋਂਗਲੀ ਕੰਡੈਮ ਕਰਦਾ, ਇਹ ਜਿਹੀ ਧੱਕੇਸ਼ਾਹੀ ਪੰਜਾਬ 'ਚ ਨਹੀਂ ਚੱਲਣ ਦੇਵਾਂਗੇ। ਮੈਂ ਪ੍ਰੈਸ ਦੇ ਨਾਲ ਖੜਾ, ਪ੍ਰੈਸ ਦੀ ਆਜ਼ਾਦੀ ਦੇ ਨਾਲ ਅਸੀਂ ਖੜੇ ਹਾਂ। ਦੇਖੋ, ਝਾੜੂ ਵਾਲਿਆਂ ਦਾ ਦਿਮਾਗ ਇੰਨਾ ਖਰਾਬ ਹੋ ਗਿਆ, ਆਹ ਸੋਚਦੇ ਆ ਕਿ ਅਸੀਂ ਮੁੱਖ ਮੰਤਰੀ ਬਣ ਗਏ, ਅਸੀਂ ਪੰਜਾਬ ਦੀਆਂ ਸਾਰੀਆਂ ਹੀ ਕਾਨੂੰਨ ਦੀ ਧੱਜੀਆਂ ਉਡਾਈ ਜਾਂਦੇ ਆ। ਅੱਜ ਪ੍ਰੈਸ ਦੀ ਸਾਰੇ ਅਖਬਾਰ ਇਹਨਾਂ ਨੇ ਚੱਕ ਲਏ ਜੀ, ਕਿਉਂਕਿ ਖਬਰ ਉਹਨਾਂ ਦੀ ਚਾਹੁੰਦੇ ਕਿ ਸਾਡੇ ਖਿਲਾਫ ਨਾ ਕੋਈ ਲਿਖੇ ਜੀ। ਐਡਾ ਧੱਕਾ ਪੰਜਾਬ ਦੇ ਲੋਕ ਨਹੀਂ ਬਰਦਾਸ਼ਤ ਕਰਨਗੇ ਜੀ। ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ, ਤੁਹਾਡੇ ਰਹਿ ਗਏ ਆ ਸਾਲ। ਸਾਲ ਵੀ ਮੈਨੂੰ ਲੱਗਦਾ ਪਹਿਲੇ ਤਾਂ 11 ਤਰੀਕ ਨੂੰ ਦੇਖਿਓ ਤੁਹਾਡਾ ਭੋਗ ਪੈਂਦਾ ਤਰਨ ਤਾਰਨ ਚ। ਮੈਂ ਸਟਰੋਂਗਲੀ ਕੰਡੈਮ ਕਰਦਾ, ਇਹ ਜਿਹੀ ਧੱਕੇਸ਼ਾਹੀ ਪੰਜਾਬ 'ਚ ਨਹੀਂ ਚੱਲਣ ਦੇਵਾਂਗੇ। ਮੈਂ ਪ੍ਰੈਸ ਦੇ ਨਾਲ ਖੜਾ, ਪ੍ਰੈਸ ਦੀ ਆਜ਼ਾਦੀ ਦੇ ਨਾਲ ਅਸੀਂ ਖੜੇ ਹਾਂ। ਦੇਖੋ, ਝਾੜੂ ਵਾਲਿਆਂ ਦਾ ਦਿਮਾਗ ਇੰਨਾ ਖਰਾਬ ਹੋ ਗਿਆ, ਆਹ ਸੋਚਦੇ ਆ ਕਿ ਅਸੀਂ ਮੁੱਖ ਮੰਤਰੀ ਬਣ ਗਏ, ਅਸੀਂ ਪੰਜਾਬ ਦੀਆਂ ਸਾਰੀਆਂ ਹੀ ਕਾਨੂੰਨ ਦੀ ਧੱਜੀਆਂ ਉਡਾਈ ਜਾਂਦੇ ਆ।
ਅੱਜ ਪ੍ਰੈਸ ਦੀ ਸਾਰੇ ਅਖਬਾਰ ਇਹਨਾਂ ਨੇ ਚੱਕ ਲਏ ਜੀ, ਕਿਉਂਕਿ ਖਬਰ ਉਹਨਾਂ ਦੀ ਚਾਹੁੰਦੇ ਕਿ ਸਾਡੇ ਖਿਲਾਫ ਨਾ ਕੋਈ ਲਿਖੇ ਜੀ। ਐਡਾ ਧੱਕਾ ਪੰਜਾਬ ਦੇ ਲੋਕ ਨਹੀਂ ਬਰਦਾਸ਼ਤ ਕਰਨਗੇ ਜੀ। ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ, ਤੁਹਾਡੇ ਰਹਿ ਗਏ ਆ ਸਾਲ। ਸਾਲ ਵੀ ਮੈਨੂੰ ਲੱਗਦਾ ਪਹਿਲੇ ਤਾਂ 11 ਤਰੀਕ ਨੂੰ ਦੇਖਿਓ ਤੁਹਾਡਾ ਭੋਗ ਪੈਂਦਾ ਤਰਨ ਤਾਰਨ 'ਚ। ਮੈਂ ਸਟਰੋਂਗਲੀ ਕੰਡੈਮ ਕਰਦਾ ਐ ਜੀ ਧੱਕੇਸ਼ਾਹੀ ਪੰਜਾਬ 'ਚ ਨਹੀਂ ਚੱਲਣ ਦੇਵਾਂਗੇ। ਮੈਂ ਪ੍ਰੈਸ ਦੇ ਨਾਲ ਖੜਾ ਹਾਂ, ਪ੍ਰੈਸ ਦੀ ਆਜ਼ਾਦੀ ਦੇ ਨਾਲ ਅਸੀਂ ਖੜੇ ਹਾਂ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ GKM media TV.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।